ਮੰਡੀ ਪਹੁੰਚ ਗਏ। ਮੀਂਹ ਨਹੀਂ ਰੁਕਿਆ। ਲਓ ਜੀ, ਸਵਾਗਤ ਆ ਜੀ। ਬੱਦਲ ਬੜਾ ਹੋਇਆ ਆ। ਟਰਾਲੀ ਮੰਡੀ ਪਹੁੰਚ ਗਏ ਹੋਏ। ਟਰਾਲੀ ਢੱਕਤੀ, ਮੀਂਹ ਆ ਗਿਆ।
ਓਏ, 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 ਲੱਗ ਚਲਾ ਰਹੀ।
ਮੰਡੀ ਤੋਂ ਆ ਗਏ ਸੀਗੇ ਬਸ, ਉਹ ਰਹੀ ਮੀਕੂ ਜੀ। ਮਸ਼ੀਨ ਚੱਲਦੀ ਆ, ਪੇਮੈਂਟ ਵੀ ਨਾਲ ਨਾਲ ਹੋਈ ਜਾਂਦੀ ਆ। ਮੀਂਹ ਆ ਗਿਆ, ਵਾਪਸ ਜਾਣਾ ਪੈਣਾ ਵਾ, ਦਾਣੇ ਦੂਣੇ ਪਵਾ ਕੇ। ਚੱਲੀਏ ਵਾਪਸ, ਬਾਅਦ ਚੋਂ ਦੇਖਦੇ ਹੁਣ। ਮੀਂਹ ਨਹੀਂ ਰੁਕਿਆ ਜੀ। ਹੁਣ ਆਪਾਂ ਚੱਲੇ ਸੀਗੇ ਜੀ ਸ਼ਹਿਰ, ਕੰਮ ਆ। ਪਹਿਲਾਂ ਮਾੜਾ ਹਸਪੀਟਲ ਜਾਣਾ ਸੀਗਾ, ਸਕੈਨ ਜਿਹੀ ਕਰਾਉਣੀ ਆ। ਹੋਰ ਫਿਰ ਲਵਪ੍ਰੀਤ ਸਿੰਘ?
ਹਾਂ, ਵਧੀਆ ਜੀ।
ਸੀਜ਼ਨ ਕਿੱਦਾਂ ਚੱਲ ਰਿਹਾ?
ਸੀਜ਼ਨ ਬਸ ਮੀਂਹ ਪੈ ਗਿਆ, ਹੁਣ 2-3 ਦਿਨ ਲੇਟ ਹੈ ਕੰਮ।
ਚਲੋ ਠੀਕ ਹੈ ਜੀ। ਰੁਕੇ ਸੀਗੇ ਨਾਨ ਖਾਣ ਨੂੰ। ਲਵਪ੍ਰੀਤ ਸਿੰਘ। ਝੋਟਾ। ਹੁਣ ਆਪਾਂ ਆਏ ਸੀਗੇ ਜੂਸ ਪੀਣ, ਪਿਆਸ ਲੱਗ ਗਈ ਸੀ ਨਾਨ ਖਾ ਖੂ ਕੇ। ਲਵਪ੍ਰੀਤ ਸਿੰਘ।
ਜੀ।
ਧੁੱਪ ਨਿਕਲ ਗਈ ਆ।
ਨਿਕਲ ਗਈ ਬਸ, ਵੀ ਮਸ਼ੀਨ ਚਲਾ ਦੇਣੀ ਆਪਾਂ ਵੀ।
ਕਿੱਦਾਂ ਚਲਾਉਣੀ ਬਈ?
ਕੱਲ੍ਹ ਨੂੰ।
ਵੱਡੀ ਹੈ ਛੋਟੀ?
ਬੜੀ।
ਕੱਲ੍ਹ ਵੀ ਨਹੀਂ ਚੱਲਣੀ ਹਲੇ। ਬੱਦਲ ਚੈੱਕ ਕਰੋ ਉੱਪਰ, ਪਰ ਬਹੁਤ ਬੱਦਲ ਹੈ ਹਲੇ। ਵੀ ਹੁਣ ਚੱਲੀਏ ਫੇਰ ਕਣਕ ਵਢਾਉਣ। ਅੱਜ ਧੁੱਪ ਨਿਕਲ ਗਈ, ਕੱਲ੍ਹ ਫੇਰ ਮੀਂਹ ਪਈ ਗਿਆ। ਕਰੀਏ ਸਟਾਰਟ, ਲੈ ਕੇ ਚੱਲੀਏ ਇਹਨੂੰ। ਆ ਗਏ ਸੀਗੇ ਜੀ ਖੇਤਾਂ ਵਿੱਚ, ਚੱਲਦੀਆਂ ਪਈਆਂ ਮਸ਼ੀਨਾਂ ਦੋਵੇਂ। ਲਵਪ੍ਰੀਤ ਸਿੰਘ ਵੀ ਆ ਰਹੇ ਨੇ। ਤੇ ਆ ਰਿਹਾ। ਨੌ ਟਰਾਲੀਆਂ ਵਾਲੇ, ਨੌ ਟਰਾਲੀਆਂ ਵਾਲੇ ਆ ਗਏ।
ਸੇਵਾ ਦੇ ਵੀ ਮੁੰਡਿਆਂ ਨੂੰ।
ਕਿੰਨੇ ਕਿੰਨੇ ਬੋਤਲਾਂ ਲੈ ਆਵਾਂ?
ਸਾਰਿਆਂ ਲਈ ਇੱਕ ਇੱਕ।
ਸਾਰਿਆਂ ਦੀ ਇੱਕ ਇੱਕ। ਸਾਰਿਆਂ ਦੀ ਇੱਕ ਇੱਕ। ਲੈ ਫੋਰਮੈਨ ਨੂੰ ਮੇਰੀ ਦੇ। ਦੋਵਾਂ ਫੋਰਮੈਨਾਂ ਦੇ। ਦੋਵਾਂ ਬੰਦਿਆਂ ਦੇ।
ਦੋ ਦੇ।
ਚੱਲ ਦੇ ਆ, ਜਾ ਕੇ ਦੇ ਆ।
ਓ ਜੀ, ਟਰਾਲੀ ਗਈ ਭਰ। ਵਧੀਆ ਲਵਪ੍ਰੀਤ ਸਿੰਘ।
ਚਲੋ ਜੀ, ਹੁਣ ਕਰਾਉਂਦੇ ਆ ਉਹ 18।
ਪਹੁੰਚ ਗਏ ਹਵੇਲੀ। ਓਏ, ਕੋਈ ਕੰਮ ਹੈਗਾ ਹੋਰ? ਬੋਲਦੀ ਨੀ। ਮੁੰਡੇ ਥੱਕ ਗਏ ਸੀਗੇ,
ਇਹ ਮੈਂ ਵੀ ਕੁੱਕ ਲਾ ਦੇਣਾ ਮਾੜਾ ਮਾੜਾ ਇੱਥੇ, ਸੀਲ ਬੰਦ ਹੋ ਜਾਣੀ
ਪਿਆਸ ਲੱਗ ਗਈ। ਹਾਂ, ਦੇਖੋ ਜੀ, ਇਹ ਦੁਕਾਨਦਾਰੀ ਆ, ਦੁਕਾਨ ਆ ਬੰਦੇ ਦੀ। ਦੇਖ ਲਓ, ਲੋਕਾਂ ਨੇ ਦੇ ਪੀ ਕੇ ਵਿੱਚ ਪਾਣੀ ਪਾ ਕੇ ਫੇਰ ਵੇਚ ਦੇਣੀ ਆ। ਬਚ ਕੇ ਰਹੋ ਇਦਾਂ ਦੇ ਹੁਣ।
ਲੱਗ ਗਈ ਸੀ, ਰੱਖਦੀ ਵਿੱਚ ਹੀ।
ਪਾਣੀ ਪਾਣੀ ਪਾ ਕੇ ਰੱਖ ਦੇ।
ਲੱਗੇ ਜਾਣੀ ਇਹ ਤਾਂ ਪਾਣੀ ਪਾ ਦਈਏ। ਸੁੱਖੂ ਬਾਈ, ਆਲਾ ਪਾਣੀ ਪਾ ਕੇ ਰੱਖ ਦੇ ਵਿੱਚ। ਠੀਕ ਆ ਜੀ।
ਰੱਖ ਦੇ।
ਓਕੇ।
ਆ ਦੇਖ ਲਓ ਜੀ, ਹੁਣ ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਸੱਚਾਈ ਇਹਨਾਂ ਦੀ।
ਆ ਦੇਖ ਲਓ ਬੰਦੇ ਹੋਰ।
ਟਰਾਲੀ ਛੱਡਤੀ ਸੀਗੀ, ਹੁਣ ਆਪਾਂ ਚੱਲੇ ਸੀਗੇ ਪੱਠੇ ਬੀਜਣ। ਲਵਪ੍ਰੀਤ ਸਿੰਘ ਤਿਆਰ ਹੈ ਜੀ ਪੱਠੇ ਬੀਜਣ ਨੂੰ?
ਲੱਗਾ ਤਵੀਆਂ ਤੋਂ।
ਤਵੀਆਂ ਨਾਲ ਬਾਹ ਕੇ ਦੇਖਦੇ ਆ ਹੁਣ, ਵੀਡੀਓ ਚੈੱਕ ਕਰਦੇ ਇਹਨੂੰ ਨਾਲੇ। ਖੇਤ ਵਾਹਤਾ ਸੀਗਾ ਜੀ, ਹੁਣ ਚਲੀਏ ਘਰ ਨੂੰ। ਪਹਿਲਾਂ ਹੀ ਛਤਰੀ ਵੈਲਡ ਕਰਾ ਲਈਏ ਇੱਥੋਂ।
ਆਇਆ ਵੀ ਬੱਚੇ ਕਿੱਦਾਂ?
ਦੀ ਛਤਰੀ ਕਰਾਤੀ ਵੈਲਡ, ਥੱਲੇ ਡਿੱਗ ਗਈ ਸੀ, ਚੱਕ ਚੱਕ ਹੋ ਕੇ ਥੱਲੇ ਨੂੰ ਆ ਗਈ ਸੀ। ਪਹਿਲਾਂ ਵੈਲਡ ਵੀ ਕੀਤੀ ਸੀ, ਵੈਲਡ ਟੁੱਟ ਗਈ ਸੀਗੀ ਪਹਿਲੀ, ਤੇ ਹੁਣ ਫੇਰ ਦੁਬਾਰਾ ਵੈਲਡ ਕਰਾਉਣ ਨੂੰ ਲਵਪ੍ਰੀਤ ਸਿੰਘ ਉੱਤੇ ਲੱਗੇ ਆ। ਆਹ ਸੀਗੀ ਵੈਲਡ। ਲਵਪ੍ਰੀਤ ਸਿੰਘ, 21 ਤੋਪਾਂ ਦੀ ਸਲਾਮੀ ਦੇ।
ਨਹੀਂ, 30 ਰੁਪਏ ਦੇ ਯਾਰ, ਪੰਜੇ ਲਿਆਉਣੇ ਸੀ।
ਪਹਿਲਾਂ ਉਹਨੂੰ 21 ਤੋਪਾਂ ਦੀ ਸਲਾਮੀ ਦੇ।
ਧੀਰੇ ਭਾਈ ਨੂੰ।
ਹਾਂ, ਇਹਨਾਂ
ਬਣਦੀ ਆ ਜਿੱਦਾਂ ਤੂੜੀ ਬਣਾਦਾ 25 28 ਟਰਾਲੀਆਂ, 32 ਟਰਾਲੀਆਂ।
ਪਹਿਲਾਂ 21 ਉਹ ਪਹਿਲਾਂ ਉਹ ਦੱਸ, ਹਾਲੈਂਡ ਵਾਲੀ ਪਲੇਟ ਦੱਸ।
ਭਾਈ ਤੈਨੂੰ ਸਲਾਮੀ ਆ, thank you. ਹੈਂ?
ਹਾਲੈਂਡ ਦੀ ਪਲੇਟ ਦੱਸ ਕੀ ਕੀਤਾ।
ਕਿਹੜੀ?
ਹਾਲੈਂਡ, ਉਹ ਹਾਲੈਂਡ ਦੀ।
ਕਿਹੜੀ ਕੀ?
ਤੇ ਤੈਨੂੰ ਕੀ ਹੈ ਯਾਰ, ਅਸੀਂ ਲਾਈਏ, ਅਸੀਂ ਖੇਡਣਾ ਨਹੀਂ ਆ।
ਹਾਂ, ਤੂੰ ਕੀਤਾ,
ਤੇ ਤੂੰ ਕੱਢੀ ਕਾਦੇ ਨਾ ਕੱਢਦਾ?
ਤੂੰ ਟਰੈਕਟਰ ਦਾ ਬੰਪਰ ਮਾਰ ਕੇ ਭੰਨਤਾ।
ਤੂੰ ਕੱਢੀ ਕਾਦੇ? ਤੂੰ ਕੱਢੀ ਕਾਦੇ?
ਨਹੀਂ, ਇਹਨੇ ਲੀਟਰ ਭੰਨਤਾ।
ਕਾਹਦੇ ਕੱਢੀ? ਓਏ, ਤੂੰ ਟਰੈਕਟਰ ਕਿੱਦਾਂ ਭੰਨਿਆ, ਤੂੰ ਦੱਸ।
ਤੂੰ ਟਰੈਕਟਰ ਦੀ ਲਾਈਟ ਭੰਨਤੀ ਮਾਮਾ ਹੀਰ ਦਾ।
ਸੁੱਤਾ ਪਿਆ ਸੀਗਾ ਟਰੈਕਟਰ ਦੇ ਉੱਪਰ ਬੈਠਾ?
ਉੱਤੋਂ ਕਹਿੰਦਾ ਮੀਕੇ ਦਾ ਕਸੂਰ।
ਓਏ ਓਏ,
ਨਹੀਂ, ਮੇਰਾ ਕਸੂਰ ਕੀ? ਮੈਂ ਬੈਕ ਲਈ ਜਾਂਦਾ ਸੀ।
ਬਾਪਰ ਕਾਦੇ ਮਾਰੇ, ਇਹ ਦੱਸ।
ਹਾਂ, ਕਹਿੰਦਾ ਮੀਕੇ ਦਾ ਕਸੂਰ।
ਅਸੀਂ ਤਾਂ ਭੰਨਿਆ ਹੀ ਨਹੀਂ। ਕਦੋਂ ਭੰਨੀ ਮੈਂ ਪਲੇਟ ਦੱਸ? ਉਹ ਛੱਡ, ਤੋੜਿਆ ਆ, ਭੰਨਿਆ ਨਹੀਂ, ਤੋੜਿਆ ਆ।
ਮੇਰੀ ਗੱਲ ਸੁਣੋ, ਮੈਂ ਬੈਕਲ ਜਾਂਦਾ, ਮੇਰਾ ਕਸੂਰ ਕਿੱਦਾਂ?
ਟਰੈਕਟਰ ਥੋੜ੍ਹਾ ਮਾਰਿਆ ਸੀ। ਉਹ ਡਰਾਈਵਰ ਹੀ ਡਰਾਈਵਰ ਆ।
ਨਹੀਂ, ਇਹ ਵੇਖ ਅਖੇ ਮੀਕੇ ਦਾ ਮੇਰਾ ਕਸੂਰ, ਮੇਰਾ ਕਸੂਰ ਕਿੱਦਾਂ ਹੋਇਆ? ਮੈਂ ਤਾਂ ਬੈਕਲ ਜਾਂਦਿਆਂ
ਫੋਰਮੈਨ ਆ, ਬੰਪਰ ਤਾਂ ਇਹਨੇ ਮਾਰਿਆ ਵਿੱਚ ਲਿਆ ਕੇ।
ਆਹੋ, ਮੈਂ ਤਾਂ ਬੈਕਲ ਜਾਂਦਾ, ਮੋਹਰੇ ਭਜਾ ਕੇ ਸਾਲਾ ਲਿਆ ਕੇ ਮੈਂ ਟਰੈਕਟਰ ਮਾਰਦਾ ਮੇਰੇ ਟਰੈਕਟਰ 'ਚ। ਕੁੜੀ ਆਵੇ ਦਾ।
ਐਵੇਂ ਹੀ ਮਾਂਜਾ ਦੇ ਡਰਾਈਵਰ।
ਉਹ ਤੂੰ 12 ਬਣਾਉਣੀਆਂ ਟਰਾਲੀਆਂ, ਕੱਤੀਆਂ ਕੁੱਤੀਆਂ ਹੈ ਨੀ ਤੂੰ 12 ਲਾਈਆਂ।
ਆਏ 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 ਆਏ। ਓਏ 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 ਓਏ, ਭੰਨਿਆ ਥੋੜ੍ਹਾ ਕੁਛ, ਭੰਨਿਆ ਕੁਛ?
ਜਾ ਸ਼ਰਤ ਲਾ ਲਓ।
ਪਲੇਟ ਭੰਨੀ ਅਸੀਂ?
ਆਹੋ,
ਪਲੇਟ ਭੰਨੀ? ਉਹ ਪਲੇਟ ਭੰਨੀ ਓਏ, ਪਲੇਟ ਭੰਨ ਹੋਈ ਉਦੋਂ।
ਜਾਂ ਗੁੱਲਾ ਤੋੜਿਆ ਸੀ ਅਸੀਂ, ਗੁੱਲਾ ਤੋੜਿਆ।
ਤੋੜਿਆ ਕੁਛ ਉਦੋਂ? ਗੁੱਲਾ ਤੋੜਿਆ, ਗੁੱਲਾ ਤੋੜਿਆ, ਗੁੱਲਾ ਗੁੱਲਾ ਤੋੜਿਆ, ਗੁੱਲਾ ਤੋੜਿਆ ਸੀ ਉਦੋਂ।
ਹਾਂ, ਅਸੀਂ ਗੁੱਲਾ ਤੋੜਿਆ ਉਦਣ, ਝੋਨੇ ਨੂੰ ਤੋੜਿਆ ਠੋਕ ਕੇ, ਉਹ ਤੋੜਨਾ ਸੀ।
ਪਲੇਟ ਥੋੜੋ ਭੰਨੀ ਅਸੀਂ।
ਹਾਂ, ਤੂੰ ਮਾਮਾ ਸਿੱਧਾ ਹੀ ਮਾਰਦਾ ਟਰੈਕਟਰ, ਸਿੱਧਾ ਹੀ।
ਟਰੈਕਟਰ ਮਾਰਿਆ, ਟਰੈਕਟਰ ਚ ਲੈ। ਉਹਦਾ ਗੁੱਲਾ ਟੁੱਟਾ ਤਾਂ ਵੱਜਿਆ।
ਹਾਂ ਮਾਮਾ, ਮੈਂ ਤਾਂ ਬੈਕਲ ਜਾਂਦਿਆਂ ਵਾ, ਦੱਸ ਬੈਕਲ ਜਾਂਦੇ ਨਾ, ਕਿੰਨੇ ਬੰਦੇ ਗਵਾਹੀ ਤੇ ਮੈਨੂੰ ਗਾਲਾਂ ਕਿੰਨੀਆਂ ਪੈਣੀਆਂ ਸੀ ਜੇ ਮੈਂ ਬੈਕ ਨਾਲ ਜਾਂਦਾ ਹੁੰਦਾ ਤਾਂ।
ਬੈਗ ਲੈ ਜਾਂਦੇ ਆ, ਤੂੰ ਕਦੇ ਅੱਗੇ ਆਇਆ? ਆਹੋ, ਉਹ ਤੂੰ ਫੋਰਮੈਨ ਸਾਹਿਬ ਆ, ਫੋਰਮੈਨ ਸਾਹਿਬ, ਧੀ ਦਾ ਫੋਰਮੈਨ।
ਹਾਂ, ਤੀ ਇੰਜੀਨੀਅਰ ਕਹਿ, ਹੋਰ ਮੈਂ ਨਾ ਕਹਿ।
ਇਹ ਇੰਜੀਨੀਅਰ ਤੋਂ ਵੀ ਬਲਾਸਿਆ ਭਾਈ ਸਲਾਮੀ।
ਰੁਪਈਏ 20 ਦੇ ਉਹ ਲੈ ਗਈ ਪੰਜੇ। ਕੱਤੀਆਂ ਦੀ, ਕੱਤੀਆਂ ਦੀ, ਤੀਹਾਂ ਦੀ ਕੁਛ ਵੀ ਨੀ ਇਹਨੂੰ ਨਾ, ਕੱਤੀਆਂ ਦੀ ਕੁਛ ਕਹਿੰਦੀ ਆ ਤੇ ਤੀਹਾਂ ਦੀ ਕਹਿ ਦੀ ਨਹੀਂ, ਸੌਰੀ, ਕੱਤੀਆਂ ਦੀ, ਇੱਕੀਆਂ ਦੀ ਕੱਤੀ ਪਾਉਣੀ ਪੈਂਦੀ, ਉਹ ਕੰਮ ਹੋਣਾ ਵਾ ਇਹਦਾ ਵੀ ਕੱਤੀਆਂ ਦੀ ਕਹਿ ਰਹੇ।
ਕੱਤੀਆਂ ਤੀਆਂ ਤੋਂ ਪਾਈ ਸਲਾਮੀ ਦੇ। ਕੱਤੀਆਂ ਦੀ ਸਲਾਮੀ ਇਸ ਬੰਦੇ ਨੂੰ।
ਤੀਰੇ ਭਾਈ ਕੱਤੀਆਂ ਸਲਾਮੀ ਤੈਨੂੰ ਸਵੇਰੇ, ਕੱਤੀਆਂ ਤੋਪਾਂ ਦੀ। ਏਦਾਂ ਕਿਹੜੀ ਭੇਜਦਾ ਆ ਗਏ, ਜਗਾੜ ਲਿਆਂਦਾ, ਮੋਟੇ ਲਿਆਉਣੇ ਸੀ ਭਾਈ। ਆ ਲਾਈਟ ਬੰਦ ਕਰਤੀ ਮਾਰਨੀ
ਹੋ ਖੜਾ, ਹੋ ਹੋ ਹੋ, ਕੱਤੀਆਂ ਤੋਪਾਂ ਵਾਲਾ
ਚੱਲੀ ਉੱਥੇ।
ਹੋ ਰਿਹਾ।
ਹਾਂਜੀ,
ਆਹ ਦੇਖੋ ਜੀ, ਆਹ ਬੰਦੇ ਨੇ ਆਹ ਬੰਪਰ ਦੀ ਪਲੇਟ ਭੰਨਤੀ ਡਰਾਈਵਰ ਸਾਹਿਬ ਨੇ।
ਬੰਪਰ ਦੀ ਪਲੇਟ
ਇੱਥੇ ਰੋਕ,
ਗੁੱਲਾ ਵੀ ਤੋੜ ਦਿੰਦੇ ਆ। ਇਹ ਗੁੱਲਾ ਵੀ ਤੋੜ ਦਿੰਦੇ ਆ। ਓਏ ਗੁੱਲਾ ਵੀ ਤੋੜ ਦਿੰਦੇ ਆ।
ਨਹੀਂ ਤੂੰ ਮੈਂ ਅੱਛਾ ਬੈਗਲ ਜਾ ਦਿੰਦਾ ਨਹੀਂ, ਇੱਧਰ ਆ,
ਪਰੇ ਹੋ, ਪਰੇ ਹੋ, ਪੈਗ ਲਵਾਉਣਾ ਭਾਜੀ ਨੂੰ।
ਨਹੀਂ ਇੱਧਰ ਆ, ਆ ਲੈ ਫੜ ਪਾਣੀ ਫੜ ਠੰਡਾ, ਉਹ ਗਲਾਸੀ ਫੜ ਇੱਧਰ, ਇੱਥੇ ਪੀ ਨਾ ਉਹਨੇ ਚੱਲ ਗਲਾਸੀ।
ਉਹ ਭਾਜੀ ਨੂੰ ਪੈਗ ਲਵਾਉਣਾ।
ਨਹੀਂ ਤੂੰ
ਉਹ ਪਰੇ ਦਾ ਹੋ,
ਇੱਥੇ ਪਹਿਲਾਂ ਗੱਲ ਕਰ।
ਮੈਂ ਦੱਸਦਾ ਨਹੀਂ। ਨਹੀਂ ਤੂੰ ਬੈਕ ਟਰੈਕਟਰ, ਮੈਂ ਬੈਕ ਜਾ, ਤੂੰ ਕਿੱਦਾਂ ਮਾਰਿਆ ਟਰੈਕਟਰ ਮੇਰੇ ਚ?
ਉਹ ਪਰੇ ਦਾ ਹੋ।
ਤੂੰ ਟਰੈਕਟਰ ਕਿੱਦਾਂ ਮਾਰਿਆ ਦੱਸ,
ਕਿੱਦਾਂ ਮਾਰਿਆ? ਕਿਉਂ ਮਾਰਿਆ?
ਹੈ ਵਿੱਚ ਇਹ ਰੁੜ ਗਿਆ ਸਾਲਾ ਆਪੇ ਹੀ।
ਕਿੱਦਾਂ ਰੁੜ ਗਿਆ ਤੂੰ ਉੱਪਰ ਨਹੀਂ ਬੈਠਾ?
ਜਿੱਦਾਂ ਰੁੜ ਗਿਆ ਸਾਲਿਆ, ਭਜਾ ਕੇ ਲਿਆਉਣ ਦਿਆ।
ਉਹ ਗੇਰਾ ਤਾਂ ਬਿਨਾਂ ਰੁੜ ਗਿਆ। ਉਹ ਪਰੇ ਦਾ, ਉਹਨੂੰ ਪੈਗ ਲਵਾਉਣਾ।
ਮੂੰਹ ਦਿਖਾਉਣ ਜੋਗਾ ਨਹੀਂ ਰਿਹਾ ਅੱਜ ਤਾਂ।
ਸ਼ਰਮ ਕਰ। ਉਧਰ ਭੈਣ ਚੋ ਮਸ਼ੀਨ ਚਲਾਉਣ ਦਾ, ਉਹ ਤੂੜੀਆਂ ਮਸ਼ੀਨ ਦਾ ਸਾਰੇ ਵੱਟਾਂ ਹੀ ਚੱਕਦੀਆਂ, ਤਿੰਨ ਵਾਰੀ ਚੋਕ ਕਰਤੀ।
ਬਤਾ
ਇਹਨੂੰ ਚੰਗਾ ਭਾਇਆ ਮਾਮਾ ਇਹਦਾ, ਮੇਰੇ ਪਾਪਾ ਉਗਰ ਗਾਲਾਂ ਕੱਢੀਆਂ ਅਗਲੇ ਨੇ। ਕਹਿੰਦਾ ਸੋਢੀ ਭਾਈ ਕਿੱਥੇ? ਮੈਂ ਕਿਹਾ ਸੋਢੀ ਭਾਈ ਉਹ ਤੋਤੀ ਰੱਖਣਾ, ਮੈਂ ਚਲਾਉਣੀ ਆ।
ਚਲੋ ਜੀ, ਚਲੀਏ ਘਰ ਨੂੰ। ਟਰੈਕਟਰ ਟਰਾਲੀਆਂ ਸਾਰੀਆਂ ਅੰਦਰ ਖੜੀਆਂ ਕਰਤੀਆਂ। ਮਿਲਦੇ ਨਵੇਂ ਵਲੌਗ ਦੇ ਵਿੱਚ। ਡੋਗਰਾ।